ਵਾਲੇ ਪੱਟੇ ਜਾਣਗੇ ਸਾਰੇ। ਮੈਂ ਕਿਹਾ ਹਾਂਜੀ, ਮੈਂ ਕਿਹਾ ਹਾਂਜੀ ਨਹੀਂ ਹਾਂਜੀ, ਕੀ ਹਾਲ ਚਾਲ? ਨੀ ਜੱਟ ਨੂੰ ਜਿਉਂਦਾ ਮਾਰਤਾ ਜਦੋਂ ਹੱਸੀ ਨੀ ਤੂੰ। ਮੈਂ ਕਿਹਾ ਦੇ ਦੀ ਅਪਡੇਟ ਥੋੜਾ ਜਿਹਾ। ਤੇ ਆਪਾਂ ਐਲੀਵੇਟਰ ਦਾ ਤੁਹਾਨੂੰ ਪਤਾ ਬੈਰਿੰਗ ਲਾ ਲਿਆ ਸੀ ਤੇ ਹੁਣ ਅਪਡੇਟ ਕਰੀ ਜਾਂਦੇ ਆ, ਵੀ ਚੇਂਜ ਕਰੀ ਜਾਂਦੇ ਆ। ਤੇ ਇੱਧਰ ਆਪਣੇ ਮਿਲ ਲਈ ਮੈਂ ਥਾੜੂ ਵਾਲੇ ਆਪਣੇ ਚਾਚੇ ਹੋਰੀ ਕਿੱਥੇ ਰਹਿ ਗਏ? ਉਹ ਰਹਿ ਗਏ। ਤੇ ਇਹ ਲੱਗੇ ਪਏ ਇਹਨਾਂ ਦੇ, ਇਹ ਪਤਾ ਨਹੀਂ ਇਹਨਾਂ ਕੁਝ ਹੋਰ ਖੋਲੇ ਖੋਲੀ ਰੱਖਦੇ ਆ, ਪਤਾ ਨਹੀਂ ਇਹਨਾਂ ਦਾ। ਤੇ ਇੱਧਰ ਆਪਣੇ ਲੱਗੇ ਪਿਆ ਬੈਰਿੰਗ ਹੀ ਰਹਿ ਗਿਆ, ਬਾਕੀ ਗਾਣਾ ਚੱਲੀ ਜਾਂਦਾ ਅਮਰਜੋਤ ਤੇ ਪਲੱਸ ਕੁਲਦੀਪ ਮਾਨਕ ਦਾ ਰੀਮੈਕਸ। ਤੇ ਬਾਕੀ ਬਾਰਾਂ ਦਾ ਚਾਬੀ ਪਾਣਾ ਮੰਗੀ ਨਹੀਂ, ਚਲੋ ਮੈਂ ਦੇ ਕੇ ਆਉਣਾ ਤੇ ਕਰਦੇ ਆ ਅੱਗੇ। ਆਪਣੇ ਕੋਲ ਦੋ ਜਵਾਕ ਆਏ ਆ, ਇਹੀ ਪਿੰਡ ਦੇ ਆ। ਤੇ ਇਹ ਪਿੰਡ ਤੁਹਾਨੂੰ ਬੰਦਾ ਦੱਸ ਦਿੰਦੇ ਵੀ ਸਿਮਰੀਆ ਪਿੰਡ ਜਿੱਥੇ ਆਪਾਂ ਹੈਗੇ ਆ। ਤੇ ਬਾਕੀ ਵਲੌਗ ਜਿਹੜੇ ਜਿਹੜੇ ਦੇਖਦੇ ਤੁਹਾਨੂੰ ਪਿੰਡ ਦਾ ਪਹਿਲੀ ਪਤਾ ਹੋਏਗਾ। ਤੇ ਬਾਕੀ ਵੇਖ ਲਓ ਆਪਣਾ ਇੱਥੇ ਪਹਿਲੀ ਆਪਣਾ ਯਾਰ ਗੋਰੂ ਲੱਗਾ ਪਿਆ ਕੱਪੜੇ ਧੋਣ, ਤੇ ਆਪਣੇ ਵੀ ਨਹੀਂ ਧੋਈ ਜਾਂਦਾ, ਆਪਣੇ ਤੋਂ ਪਏ ਆ ਕਿਉਂਕਿ ਆਪਾਂ ਨਹੀਂ ਜਵਾਕ ਨੂੰ ਕਹਿੰਦੇ। ਤੇ ਬਾਕੀ ਆਪਣੇ ਵੱਡੇ ਬਜ਼ੁਰਗ ਵਗੈਰੇ ਇਹ ਕਹੀ ਜਾਂਦੇ ਵੀ ਕੱਪੜੇ ਧੋ। ਤੇ ਆਹ ਬੈਠੇ ਜਵਾਕ ਦੋ ਇਹੀ ਪਿੰਡ ਦੇ, ਤੇ ਪੁੱਛ ਕੇ ਦੇਖਦੇ ਆ ਜੇ ਨਾਲ ਗੱਲਬਾਤ ਹੋਈ ਤੇ ਤੁਹਾਨੂੰ ਦਿਖਾਉਣੇ ਆ ਵੀ ਕੀ ਸਾਡੀ ਗੱਲਬਾਤ ਹੁੰਦੀ ਹੈ। ਤੇ ਚਲੋ ਬੈਠਦੇ ਇਹਨਾਂ ਕੋਲ। ਸ਼ੁਕਵਿੰਦਰ ਕਰ ਲੈ ਕਰ ਇਹਨਾਂ ਗੱਲਬਾਤ ਇਹ।
उसमें
ਚੱਲ ਸ਼ੁਕਵਿੰਦਰ ਹੁਣ ਕਰੇਗਾ ਨਾ ਗੱਲਬਾਤ ਤੇ ਤੁਹਾਨੂੰ ਦੱਸਦੇ ਆ ਕਿਵੇਂ ਕੀ ਗੱਲਬਾਤ ਹੁੰਦੀ ਹੈ। ਚੱਲ ਸ਼ੁਕਵਿੰਦਰ ਕਰ ਹਿੰਦੀ ਵਿੱਚ ਕੁਝ ਆਖ ਬੁਲਾ ਇਹਨਾਂ ਨੂੰ,
ਯਾਰ ਜੇ ਮੰਨ ਲਓ ਸਹੀ ਗੱਲ ਦੱਸਾਂ, ਅਸੀਂ
ਇਹਨੂੰ ਹਿੰਦੀ ਵਿੱਚ ਨੂੰ ਦੱਸ ਹੈ, ਚੈਨ ਨਹੀਂ ਪਾਉਣ ਵਾਲੇ। ਆਹ ਸੱਚਾ ਚੈਨ ਮੈਂ ਕੀਤੀ ਹੈ ਸਾਰੀ, ਤੁਹਾਨੂੰ ਦਿਖਾ ਦਈਏ।
ਜੇ ਮੰਨ ਲਓ ਪੱਚੀ ਤਰੀਕ ਨੂੰ ਚੱਲਦਾ ਨਾ ਤੇ ਪੱਚੀ ਅਸੀਂ ਵੀਹ ਬਾਈ ਨੂੰ ਇੱਥੋਂ ਵਿਹਲੇ ਹੋ
ਆਹ ਦੇਖ ਲਓ ਸਾਰੀ ਕੀਤੀ ਹੈ, ਉਹ ਦੇਖ ਲਓ। ਭਈਆ ਆਪਕਾ ਨਾਮ क्या है?
ਹਾਂ, ਕੰਮ ਬਹੁਤ ਹੈ,
तुम्हारा नाम क्या है?
देवन।
ਮਸ਼ੀਨ ਵੀ ਬੜੀ ਆਈ ਖੜੀ। ਅਸੀਂ ਪਹਿਲਾਂ ਵੇਖਣ ਆਏ ਆ।
देवन। देखो किड्डा तगड़ा नाम है भैन जी सिर्फ देवन। और आपका?
हमारा लक्की।
ਹਾਂ, ਪਹਿਲਾਂ
लक्की। भैंस क्या नाम क्या रखे हुए हैं, एक नंबर।
ਤੇ ਅਸੀਂ ਉਸੇ ਟ੍ਰੇਨ
<laughs> ये क्या बोल रहा है?
ਆ ਗਏ ਆ ਇੱਥੇ,
ਇਹ ਨਾ ਇਹ ਕੁਝ ਹੋਰ ਹੀ ਕਹੀ ਜਾਂਦਾ, ਇਹ ਕਹਿੰਦਾ ਵੀ ਮੱਝਾਂ ਦੇ ਨਾਮ ਰੱਖੀ ਫਿਰਦੇ ਆ।
ਉਹ ਆਂਦਾ ਬਈ ਸੋ
ਚਲੋ ਕੋਈ ਚੱਕਰ ਨਹੀਂ, ਜਵਾਕ ਹੈ, ਬਾਕੀ ਨਾਮ ਘੈਂਟ ਹੈ ਦੋਨਾਂ ਦੇ।
ਲਾਉਣੇ ਆ ਨਾ।
ਤੇ ਇਹਨਾਂ ਦਾ ਪਿੰਡ ਸਿਮਰੀਆ ਤੁਹਾਨੂੰ ਦੱਸ ਦਿੱਤਾ ਜਿੱਦਾਂ ਪਹਿਲਾਂ ਹੀ। ਤੇ ਇਹਨਾਂ ਨੂੰ ਹਜੇ ਕੋਈ ਨਹੀਂ ਪਤਾ ਵੀ ਆਪਾਂ ਇਹਨਾਂ ਚੀਜ਼ ਕੀ ਕਰੀ ਜਾਂਦੇ ਹਾਂ, ਵੀਡੀਓ ਵਗੈਰਾ ਬਣਾਈ ਜਾਂਦੇ ਹਾਂ, ਕਿਉਂ ਬਣਾਈ ਜਾਂਦੇ ਹਾਂ। ਬਾਕੀ ਆ ਗੱਲਬਾਤ ਕਰਾਂਗੇ। ਤੇ ਚੈਨ ਕਸਣ ਵਾਲੀ ਬਸ ਰਹਿੰਦੀ ਥੋੜੀ ਜਿਹੀ, ਆਪਾਂ ਕੱਸ ਦਿੱਤੀ ਹੈ। ਆਪਕੋ ਸਮਝ ਮੇਂ ਤਾਂ ਨਹੀਂ ਆ ਰਹਾ ਮੈਂ ਕਿਆ ਬੋਲ ਰਹਾ ਹੂੰ? ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆਈ ਜਾਂਦਾ ਵੀ ਆਪਾਂ ਕੀ ਕਹੀ ਜਾਂਦੇ ਆ। ਇਹਨਾਂ ਜਵਾਕ ਹੀ ਵਿਚਾਰੇ ਭੋਲੇ ਮੱਤਾ, ਜਿਹੜੀ ਮਰਜ਼ੀ ਗੱਲ ਵੀ ਕੱਢਦੀ, ਕੋਈ ਕਿਸੇ ਚੋਂ ਨਹੀਂ ਹੈ।
ਉਹ ਇਹ ਸਾਡੇ ਮਗਰ ਲੱਗੇ ਫਿਰੇ ਨੇ, ਅਸੀਂ ਤੈਨੂੰ ਪਤਾ ਹੈ, ਮੈਂ ਕਿਸੇ ਨੂੰ ਨਾਲ ਲਿਜਾਂਦਾ ਫਿਰ ਜਦੋਂ ਮੈਨੂੰ ਨਹੀਂ ਕੋਈ ਲਿਜਾਂਦਾ।
ਤੇ ਆਹ ਵੇਖ ਲਓ, ਆ ਬੈਠਾ ਇਹ, ਆ ਉਧਰ ਵੇਖੋ ਕੀ ਕਰੀ ਜਾਂਦੇ, ਵੇਖੋ ਬੈਠੇ। ਤੇ ਚਲੋ ਠੀਕ ਹੈ, ਮਿਲਦੇ ਥੋੜਾ ਅੱਗੇ। ਤੇ ਅੱਜ ਦਾ ਵਲੌਗ ਆਪਣਾ ਬੜਾ ਲੰਮਾ ਹੋਈ ਜਾਂਦਾ, ਬਾਕੀ ਨੂੰ ਅੱਠ ਕੁ ਮਿੰਟ ਦਾ ਕਰਕੇ ਦੇਖਾਂਗੇ। ਤੇ ਚਲੋ ਠੀਕ ਹੈ, ਓਕੇ ਬਾਏ ਬਾਏ। ਹੁਣ ਆ ਕੇ ਬਹਿ ਗਏ ਨੰਗੇ ਮੁੰਗੇ, ਤੇ ਉਹ ਪਿੱਛੇ ਬਹਿ ਕੇ ਜਵਾਕ ਹੈ।
ਹੋਰ ਵੀ ਜਵਾਨੋ, ਕੀ ਹਾਲ ਹੈ? ਓ ਦੋਸਤ, ਇਧਰ ਆ।
ਇਹ ਆਏ ਸਾਨੂੰ ਇੱਥੋਂ ਮਿਲਣ ਵਾਸਤੇ ਪਿੰਡੋਂ। ਤੇ ਨਮਸਤੇ, ਨਮਸਤੇ ਭਈਆ। ਤੇ ਬੱਚੇ ਬਹੁਤ ਸਹੀ ਆ, ਸਿਆਣੇ ਆ, ਪਿਆਰੇ ਬਹੁਤ ਹੈ। अच्छा लगा गाड़ी आई तो इधर?
ਪਿਆਰਾ ਵੇਖ।
हाँ।
अच्छा।
ਆਵੇ ਗੁਟਕਾ ਖਾਧੀ, ਹੁਣ ਤੈਨੂੰ ਪੁੱਛ ਕਿਉਂ ਖਾਧੀ।
ये गुटखा क्यों खाते हो बेटा?
ਆ ਥੱਲੇ ਵਾਲਾ ਖਾਧੀ, ਮੂੰਹ ਚ ਜੇਗਾ।
नहीं खाने का। आओ, स्कूल में पढ़ाई करते हो? स्कूल में टीचर नहीं तुम्हारा कुछ बोलता, गुरुजी हैं? जे खाना तो ये चीज खाया करो, अच्छी ताकत वाली।
ਆ ਵੇਖੋ, ਦਾਦਾ ਵਾ ਆਪਣਾ ਚਾਚਾ ਨੇ ਕਿ ਬੀੜਾ ਖਾਧਾ ਕਰੋ।
हाँ, ਚਣੇ ਜੈਸਾ ਹੈ। ਭਾਈ ਸਾਹਿਬ, ਮੈਂ ਇਹਨਾਂ ਨੂੰ ਪੰਜਾਬ ਦਾ ਜਰਦਾ ਬਤਾਉਣ ਲੱਗਿਆ।
ਛੋਲੇ।
ਜੋ ਵੀ ਮੰਨ ਲਓ ਛੋਲੇ ਆਉਂਦੇ ਪੰਜਾਬ 'ਚ, ਇੱਧਰ ਕਹਿੰਦੇ ਨੇ Mp ਵਾਲੇ ਚਣਾ।
ਪੰਜਾਬ
ਇਹ ਹੈਗੇ ਚਣੇ ਵਰਗੇ ਦਾਣੇ, ਦਾਣੇਦਾਰ ਮਾਲ ਏ ਤੇ ਸਰੀਰ ਨੂੰ ਬਹੁਤ ਵਧੀਆ ਰੱਖਦਾ ਏ, ਤੰਦਰੁਸਤ ਵੀ, ਕੋਈ ਬਿਮਾਰੀ ਨਹੀਂ ਲੱਗਣ ਦਿੰਦਾ, ਕੋਈ ਹੈਡ ਅਟੈਕ ਨਹੀਂ, ਕੋਈ ਇਹਦੇ ਚ ਕਰੋਨਾ ਨਹੀਂ, ਕੋਈ ਸ਼ਰੋਨਾ ਨਹੀਂ। बेटा, वो नहीं खाने का गुटखा।
हम नहीं खाते।
हाँ, ये खाने का पंजाब का। पंजाब का तो पानी भी पी लोगे ना, पंजाब का पानी, तो वो उसमें भी इतना इतना तेरा डोला हो जाएगा।
ना, वो भी नहीं खा।
हाँ, तो साला Mp का पानी पिएगा तो क्या लोरा भी नहीं होएगा, लोला कुछ भी नहीं होएगा, डोला वोला।
ਗੁੱਲ ਕਰ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਚੱਲਣ ਦੋ।
तो बेटा, जे मान लो पंजाब का पानी ऐसा है, उसमें दूध जैसी, जैसे इधर तुम्हारे का दूध है ना, ऐसे उधर का पानी है पंजाब का। कभी गया कि नहीं पंजाब?
नहीं।
तुम थोड़ा बड़े हो जाओ, अभी छोटे हो, तो तेरे को लेके जाऊंगा मैं।
ਸੀਰੀ ਲਾਵਾਂ ਦੇ ਅਗਦੀ।
ऐसे वो वाले अंकल बोल रहे थे, जैसे पहले आया था हार्वेस्टर,
हाँ, तो हाँ हाँ,
ਉਹ ਪਾਗਲ ਸੀ ਉਹ।
वो वाले भी बोल रहे थे।
ਉਹ ਲਿਜਾਂਦੇ ਨਹੀਂ।
वो बेटा कोई आया होएगा तो वो उधर है, तो ਨੰਬਰ ਤੇਰੇ को हम भी देंगे।
नहीं, उसका नंबर भी मेरे पास। हाँ।
ਇਹ ਬੱਚੇ ਕਹਿੰਦੇ ਨੇ ਵੀ ਸਾਨੂੰ ਨੰਬਰ ਜ਼ਰੂਰ ਦੇ ਕੇ ਗਿਆ ਕਰੋ ਜਦੋਂ ਵੀ ਆਓ ਕਰੋ। ਅਸੀਂ ਇਹਨਾਂ ਨੂੰ ਨੰਬਰ ਵੀ ਦਿੰਦੇ ਆ ਤੇ ਪੰਜਾਬ ਇਹਨਾਂ ਨੂੰ ਜ਼ਰੂਰ ਘੁਮਾਵਾਂਗੇ ਬਈ।
ਪੰਜਾਬ ਜਾਣਾ ਹੈ।
ਤੇ ਪੰਜਾਬ ਵਿੱਚ ਮੰਨ ਲਓ ਜਿਵੇਂ ਇੱਧਰ ਦੇ ਗਾਵਾਂ ਮੱਝਾਂ ਦਾ ਦੁੱਧ ਹੈ ਨਾ, ਉਵੇਂ ਆਪਣੇ ਪਾਣੀ ਉਹਨਾਂ ਆਪਾਂ ਨੂੰ ਵਧੀਆ ਲੱਗਦਾ। ਜਿੰਨਾ ਨਾਲ ਦੁੱਧ ਤਾਕਤ ਕਰਦਾ, ਉਹਨਾਂ ਨੂੰ ਆਪਾਂ ਨੂੰ ਪਾਣੀ ਪੰਜਾਬ ਦਾ ਕਰਦਾ ਹੈ। ਇਹ ਬੰਦਿਆਂ ਨੂੰ ਮੈਂ ਦੱਸੀ ਜਾਣਾ ਵੀ ਪੰਜਾਬ ਦਾ ਕੱਲਾ ਤੁਸੀਂ ਪਾਣੀ ਪੀ ਲੋਗੇ ਨਾ ਪਾਣੀ, ਤੇ ਡੌਲੇ ਤੁਹਾਡੇ ਐਡੇ ਐਡੇ ਹੋ ਜਾਣੇ ਨੇ। ਤੇ ਜੇ ਮੰਨ ਲਓ ਤੁਸੀਂ ਇੱਧਰ ਦਾ ਦੁੱਧ ਹੀ ਪੀਤੀ ਗਏ, ਕੁੜੀ ਹੋਵੇ, ਉਹ ਗਾਵਾਂ ਨੂੰ ਤਾਂ ਕੁਛ ਤੁਸੀਂ ਪਾਉਂਦੇ ਨਹੀਂ। ਤੇ ਸਾਡੇ ਉੱਥੇ ਕਦੇ ਵੜੇਵਿਆਂ ਦੀ ਖਲ ਲਿਆ, ਕਦੇ ਛੋਲੇ ਲਾ, ਕਦੇ ਮੱਕੀ ਦਾ ਦਾਣਾ ਪਾ, ਤੇ ਇਹ ਤਾਂ ਭੈਣ ਚੋਦ ਕੱਲਾ ਸੁੱਕਾ ਘਾਹ ਪਾਈ ਜਾਂਦੇ ਨੇ, ਜਿਹੜਾ ਅਸੀਂ ਆ ਮਸ਼ੀਨਾਂ ਨਾਲ ਵੱਢੀ ਦਾ ਮਗਰੋਂ
ਹਿੰਦੀ ਕਰਦੇ, ਹਿੰਦੀ ਕਰਦੇ,
बैठ जाओ, बैठ जाओ नीचे।
ਡਿੱਗਦਾ ਹੈ।
बढ़िया बढ़िया बात बता रहा है, नीचे बैठ जाओ।
ਹਿੰਦੀ ਕਰਦੇ, ਹਿੰਦੀ ਹਿੰਦੀ ਕਰਦੇ, ਹਿੰਦੀ।
ਤੇ ਇਹਨਾਂ ਨੂੰ ਇਹੀ ਸਮਝਾਈ ਜਾਂਦੇ ਆ। ਹੁਣ भैंसों को क्या डालते हो?
चारा खरी।
क्या खरी कौन सा डालते हो?
खरी पता नहीं, पापा लाते।
अरे यार भैया, चना डाला करो भैंस को, चना, मक्के का अचार सुना है?
मक्के के वो पौधे।
पौधे नहीं डालने का, हमारे उधर पंजाब में बनता है अचार, यूट्यूब पे देखना मक्के का अचार मोबाइल पे, तो वो डाला करो, उससे बहुत बढ़िया सेहत रहती है भैंस की भी, वो ही दूध अपन को लगेगा।
वो इसको बोलो वो कहाँ से लेके आए हैं।
मेरे साथ चलो पंजाब, तेरे को ट्रॉली भर देता हूँ। ਇਹਨਾਂ ਨੂੰ ਬਾਈ ਯਾਰ ਸਾਰੇ ਦੱਸੋ ਵੀ ਮੱਕੀ ਦਾ ਅਚਾਰ ਆਪਣੇ ਕਿੰਦੇ ਕਿੰਦੇ ਘਰੇ ਪਾਇਆ ਹੋਇਆ ਹੈ। ਇਹਨਾਂ ਨੂੰ ਆਪਾਂ ਮੱਕੀ ਦਾ ਅਚਾਰ ਸੁਕਾਈਏ ਤੇ ਵਿਚਾਰਿਆਂ ਦੀ ਕੋਈ ਸਿਹਤ ਬਣਾਈਏ। ਇਹਦਾ ਵਿਚਾਰੇ ਯਾਰ ਅਸਲੋਂ ਭਈਏ ਮਰੇ ਪਏ ਮਾਵਾ ਖਾ ਖਾ ਦੇ। ਤੇ ਚਲੋ ਹੁਣ ਮੈਂ ਚੁੰਡੀ ਲਾ ਲਵਾਂ ਇੱਕ ਵਾਰੀ, ਫਿਰ ਤੁਹਾਨੂੰ ਹੋਰ ਗੱਲਾਂ ਸੁਣਾਉਣਾ। ਤੇ ਸਾਰੇ ਮੇਸ ਫੇਸਬੁੱਕ ਵਾਲੇ ਭਰਾਵਾਂ ਨੂੰ ਬੇਨਤੀ ਏ, ਤੇ ਇੱਧਰ ਅਸੀਂ ਫੋਨ ਲਾਈ ਬੈਠੇ ਆ ਬਾਬਾ ਜੀ ਨੂੰ, ਉਹ ਅਜੇ ਫੋਨ ਹੀ ਨਹੀਂ ਚੱਕਦਾ ਪਿਆ। ਤੇ ਚਲੋ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਪੁੱਛ ਉਹ ਲਿਆਂਦੇ ਟਾਇਰ ਤੇ
ਹਾਂਜੀ, ਇਹੀ ਸੀ ਕੁਝ ਗੱਲਾਂ ਜੋ ਇਹਨਾਂ ਨੇ ਤੁਹਾਨੂੰ ਸੁਣਾ ਦਿੱਤੀਆਂ। ਤੇ ਬਾਕੀ ਆਪਾਂ ਨਹਾਉਣਾ, ਤਾਂ ਕਰਕੇ ਆਪਾਂ ਸ਼ਰਟ ਲਾਈ ਹੋਈ ਹੈ। ਤੇ ਗਰਮੀ ਗੁਰਮੀ ਵੀ ਕਾਫੀ ਹੈ ਤੇ ਮੁੰਡਿਆਂ ਨਾਲ ਕੀਤੀਆਂ ਗੱਲਾਂ। ਇੱਥੇ ਤੋਂ ਮੁੰਡੇ ਆਏ ਤੇ ਕਹਿੰਦੇ ਆ ਅਸੀਂ ਅੱਗੇ ਵੀ ਆਉਂਦੇ ਰਹੀਦਾ ਜਦੋਂ ਕੋਈ ਨਵਾਂ ਬੰਦਾ ਆਉਂਦਾ ਹੈ, ਤੇ ਤਾਂ ਕਰਕੇ ਆਏ ਅਸੀਂ।
ਪਾ ਦੇ ਪਾ ਦੇ ਯਾਰ, ਲੇਟ ਕਰੀ
ਕਿਵੇਂ?
ਚੈਨ ਤਾਂ ਕਰ ਦੇਣਾ ਮੈਂ ਟੈਨਸ਼ਨ
ਤੇ ਚਲੋ ਠੀਕ ਆ, ਅੱਜ ਦਾ ਵਲੋਗ ਇਹੀ ਸੀ। I hope enjoy ਕੀਤਾ ਹੈ ਤੁਸੀਂ।
ਫਿਰ ਪਾ ਦੇ, ਕੁਛ ਨਹੀਂ ਹੁੰਦਾ, ਫਿਰ ਆਪਣੇ ਆ ਜਾਣਗੇ।
ਇੰਜੋਏ ਕੀਤਾ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਆਪਣੀ ਵੀਡੀਓ ਫੇਸਬੁੱਕ ਤੇ ਵੀ ਆਉਂਦੀ ਹੈ ਤੇ ਫੇਸਬੁੱਕ ਤੇ ਵੀ ਆਪਾਂ ਨੂੰ ਜਰੂਰ ਫੋਲੋ ਕਰ ਲਿਓ। ਤੇ ਚੱਲਦੇ ਹਾਂ ਅਗਲੇ ਵਲੋਗ ਵਿੱਚ। ਅੱਜ ਦਾ ਵਲੋਗ ਇੱਥੇ ਕਰਦੇ ਐਂਡ। Tata, bye bye.